ਦਰਸ਼ਕੋ, ਸਵਾਗਤ ਕਰਦੇ ਹਾਂ ਤੁਹਾਡਾ। ਤੁਹਾਡੇ ਨੇ ਬਹੁਤ ਫਾਇਦੇ ਦੀ ਵੀਡੀਓ ਲੈ ਕੇ ਆਏ ਹਾਂ। ਕੰਬੋ ਆਫਰ ਹੈ ਫਰਨੀਚਰ ਦਾ। ਜੇ ਤੁਹਾਡੇ ਘਰ 'ਚ ਵਿਆਹ ਹੈ ਜਾਂ ਕੋਈ ਹੋਰ ਫੰਕਸ਼ਨ ਹੈ, ਉਹਦੇ ਵਾਸਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਵਧੀਆ ਕੁਆਲਿਟੀ ਲੈ ਕੇ ਆਏ ਨੇ ਮਾਡਰਨ ਫਰਨੀਚਰ ਮੌੜ ਮੰਡੀ ਵਾਲੇ। ਹਾਂਜੀ ਹਰੀਸ਼ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਕੀ ਹਾਲ ਹੈ ਜੀ?
ਤੇ ਮਾਡਰਨ ਫਰਨੀਚਰ ਵਾਲੇ ਕੀ ਕੀ ਦੇ ਰਹੇ ਨੇ ਕੰਬੋ ਆਫਰ ਦੇ ਵਿੱਚ?
ਸਰ, ਆਪਾਂ ਕੰਬੋ ਆਫਰ ਕੱਢਿਆ ਹੋਇਆ ਛਿਆਲੀ ਹਜ਼ਾਰ ਰੁਪਏ ਦੇ ਵਿੱਚ।
ਹੂੰ
ਉਹਦੇ ਵਿੱਚ ਜਿਵੇਂ ਅੱਸੀ ਇੰਚੀ ਲਗਜ਼ਰੀ ਬੈੱਡ ਆ ਗਿਆ ਆਪਣਾ, ਠੀਕ ਹੈ ਜੀ।
ਹੂੰ
ਵਨ ਪੀਸ ਗੱਦਾ ਹੋ ਗਿਆ ਜੀ ਆਪਣਾ ਹੈਵੀ ਦੇ ਵਿੱਚ, ਸੱਤ ਸੀਟਰ ਸਵੈਡ ਲੈਦਰ ਹੈਵੀ ਦੇ ਵਿੱਚ ਸੋਫਾ ਹੋ ਗਿਆ, ਨਾਲ ਆਪਣਾ ਨਹੀਂ, ਨਾਲ ਆਪਣਾ table with glass, ਨਾਲ ਟੇਬਲ ਹੋ ਗਿਆ ਵਿਦ ਗਲਾਸ ਹੋ ਗਿਆ ਜੀ, ਨਾਲ ਡਰੈਸਿੰਗ ਟੇਬਲ ਵਾਲੀ ਆਪਣੀ ਅਲਮਾਰੀ ਹੋ ਗਈ ਹੈਵੀ ਸੱਤ ਚਾਰ ਦੀ ਵੱਡੀ ਅਲਮਾਰੀ ਹੋ ਗਈ, ਠੀਕ ਹੈ ਜੀ।
ਠੀਕ ਹੈ ਜੀ। ਸਫਾ, ਗਲਾਸ, ਟੇਬਲ with glass, ਅਲਮਾਰੀ ਹੈਗੀ। ਠੀਕ ਹੈ ਜੀ। ਇਹਦੇ 'ਚ ਆਪਣੇ ਦਰਸ਼ਕਾਂ ਨੂੰ ਅਲੱਗ ਤੋਂ ਮਤਲਬ ਡਰੈਸਿੰਗ ਟੇਬਲ ਜ਼ਰੂਰਤ ਨਹੀਂ।
ਡਰੈਸਿੰਗ ਟੇਬਲ ਲੈਣ ਦੀ ਜ਼ਰੂਰਤ ਨਹੀਂ, ਨਾਲ ਆਪਾਂ ਪ੍ਰੈਸ ਟੇਬਲ ਕਰਤਾ, ਠੀਕ ਹੈ ਜੀ।
ਠੀਕ ਹੈ ਜੀ। ਪ੍ਰੈਸ ਟੇਬਲ ਜੀ। ਠੀਕ ਹੈ ਜੀ।
ਜਿਵੇਂ ਮਰਜ਼ੀ ਪੂਰਾ ਹੈਵੀ ਦੇ ਵਿੱਚ ਹੋਏਗਾ। ਆਹ ਆਪਣਾ ਸਾਰਾ ਕੰਬੋ ਹੋ ਗਿਆ ਜੀ ਆਪਣਾ ਛਿਆਲੀ ਹਜ਼ਾਰ ਰੁਪਏ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਨਾਲ ਆਪਾਂ ਹੋਰ ਕੀ ਆਫਰ ਕੱਢੀ ਹੋਈ ਹੈ, ਨਾਲ ਆਪਾਂ ਦੋ ਕੁਰਸੀਆਂ ਆਪਣੇ ਪੈਕੇਜ ਵਾਲਿਆਂ ਨੂੰ ਫ੍ਰੀ ਕੀਤੀਆਂ ਹੋਈਆਂ।
ਫ੍ਰੀ ਨੇ। ਤੇ ਡਿਲੀਵਰੀ ਕਿੱਥੋਂ ਕਿੱਥੋਂ ਤੱਕ?
ਬਿਲਕੁਲ ਸਰ, ਸੌ ਕਿਲੋਮੀਟਰ ਦੇ ਏਰੀਆ ਦੇ ਵਿੱਚ ਆਪਣੀ ਡਿਲੀਵਰੀ ਬਿਲਕੁਲ ਫ੍ਰੀ ਹੈ।
ਠੀਕ ਹੈ ਜੀ। ਦਰਸ਼ਕੋ, ਤੁਸੀਂ ਫੋਨ ਕਰਨਾ ਹੈ, ਚਾਹੇ ਇੱਥੋਂ ਮਤਲਬ ਸਕਰੀਨਸ਼ਾਟ ਲੈ ਕੇ ਭੇਜ ਦਿਓ, ਇਹੀ ਸਮਾਨ ਆਊਗਾ। ਤੇ ਚੁਆਇਸ ਵੀ ਹੈਗੀ ਇਹਦੇ 'ਚ, ਕਿਉਂ ਹਰੀਸ਼ ਵੀ?
ਬਿਲਕੁਲ ਸਰ, ਇਹਦੇ ਵਿੱਚ ਬਹੁਤ ਚੁਆਇਸ ਹੈਗੀ ਆ,
ਇਹ ਜਿਹੜਾ ਅਸੀਂ ਸਮਾਨ ਦਿਖਾਤਾ, ਇਹ ਤੁਹਾਨੂੰ ਵੈਸੇ ਦਿਖਾਇਆਗਾ, ਇਹਦੇ 'ਚ ਤੁਸੀਂ ਹੋਰ ਕਲਰ, ਹੋਰ ਡਿਜ਼ਾਈਨ ਲੈਣਾ, ਸਭ ਕੁਝ ਮਿਲ ਜੂਗਾ।
ਸਭ ਕੁਝ ਮਿਲ ਜੂਗਾ ਜੀ।
ਤੇ ਇਸ ਤੋਂ ਇਲਾਵਾ ਤੁਹਾਨੂੰ ਅਸੀਂ ਦਿਖਾਉਣੇ ਆ ਕਿ ਤੁਸੀਂ ਬੈੱਡ ਕੰਬੋ ਤੋਂ ਬਿਨਾਂ ਕਿਸੇ ਨੇ ਸਿੰਗਲ ਬੈੱਡ ਲੈਣਾ ਹਨਾ, ਕਿਸੇ ਨੇ ਸਿੰਗਲ ਸੋਫਾ ਲੈਣਾਗਾ, ਤੇ ਉਹ ਵੀ ਆਪਾਂ ਦਿਖਾ ਦਿੰਨੇ ਆਗੇ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਅਸੀਂ ਸ਼ੁਰੂ ਕਰਦੇ ਹਾਂ। ਹਾਂਜੀ
ਆਪਣੇ ਕੋਲੇ ਬੈੱਡਾਂ ਦੇ ਵਿੱਚ ਬਹੁਤ ਵੈਰਾਈਟੀ ਮਿਲ ਜੂਗੀ, ਠੀਕ ਹੈ ਜੀ।
ਹਾਂਜੀ,
ਜਿਵੇਂ ਆ ਸਾਰੇ ਬੈੱਡ ਹੈ, ਕੋਈ ਬਾਰਾਂ, ਸਾਢੇ ਬਾਰਾਂ, ਗਿਆਰਾਂ, ਦਸ, ਬਸ ਇਸ ਰੇਂਜ ਦੇ ਵਿੱਚ ਬੈੱਡ ਹੈ।
ਠੀਕ ਹੈ ਜੀ।
ਮਤਲਬ ਆਪਣੇ ਕੋਲੇ ਬੈੱਡ ਦਸ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਦਸ ਹਜ਼ਾਰ ਤੋਂ ਜਿਵੇਂ ਇਹ ਸੀ, ਇਹ ਇਹ ਕਿੰਨੇ ਚ ਹੈਗਾ?
ਇਹ ਸਰ ਜਿਵੇਂ ਬਾਰਾਂ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਬੈੱਡ ਆ ਗਿਆ ਸਰ, ਪੂਰਾ ਹੈਵੀ ਉੱਨੀ ਐਮਐਮ ਬੋਰਡ ਲੱਗਿਆ ਹੋਊਗਾ ਸਰ।
ਠੀਕ ਹੈ ਜੀ। ਬੋਰਡ।
ਵਿੱਚ ਚੜ ਕੇ ਦੇਖੋ, ਜਿਵੇਂ ਮਰਜ਼ੀ ਵਿੱਚ ਚੜੀ ਜਾਓ, ਛਾਲਾਂ ਮਾਰੀ ਜਾਓ, ਚਾਹੇ ਚਾਰ ਬੰਦੇ ਚੜ ਜਾਓ, ਪੂਰਾ ਹੈਵੀ ਦੇ ਵਿੱਚ ਹੋਏਗਾ।
ਠੀਕ ਹੈ ਜੀ। ਠੀਕ ਹੈ ਜੀ।
ਸਿਰਫ ਤੇ ਸਿਰਫ ਬਾਰਾਂ ਹਜ਼ਾਰ ਰੁਪਏ ਦਾ ਬੈੱਡ ਹੈ।
ਤੇ ਮਤਲਬ ਕਹਿਣ ਦਾ ਮਤਲਬ ਇਹ ਹੈ, ਕੋਈ ਦਰਸ਼ਕ ਦੇਖਣ ਵਾਲਾ ਆਪਣਾ ਇਹ ਨਾ ਸਮਝੇ ਵੀ ਜੇ ਸਸਤਾ ਦੇ ਰਹੇ ਆ, ਰੇਟ ਘੱਟ ਹੈ, ਕੁਆਲਿਟੀ ਮਾੜੀ ਹੋਊ।
ਬਿਲਕੁਲ, ਕਿ ਕੁਆਲਿਟੀ ਦੇ ਨਾਲ ਆਪਣਾ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਆਪਦੀ ਮੈਨੂਫੈਕਚਰਿੰਗ ਆ ਸਾਰੀ।
ਬਿਲਕੁਲ ਸਰ, ਆਪਦੀ ਮੈਨੂਫੈਕਚਰਿੰਗ ਕਰਕੇ ਰੇਟ ਘੱਟ ਹੈ, ਬਾਕੀ ਵੈਰਾਈਟੀ ਜਿੰਨੀ ਮਰਜ਼ੀ ਲੈ ਲਓ
ਠੀਕ ਹੈ ਜੀ। ਇੱਥੋਂ ਸ਼ੁਰੂ ਹੋ ਕੇ ਅੱਗੇ ਅੱਗੇ ਆ ਰੇਟ ਬੋਲੀ ਜਾਓ ਸਾਰੇ, ਜਿਵੇਂ ਆ ਆ ਗਿਆ।
ਸਰ। ਇਹ ਵੈਸੇ ਜਿਵੇਂ ਇਹ ਬਾਰਾਂ ਹਜ਼ਾਰ ਵਾਲੀ ਰੇਂਜ ਦੇ ਵਿੱਚ ਆ ਗਿਆ, ਗਿਆਰਾਂ ਵਾਲੀ ਰੇਂਜ ਚ ਆ ਗਿਆ।
ਹਾਂਜੀ, ਠੀਕ ਹੈ ਜੀ।
ਤੁਹਾਨੂੰ ਨਾਲ ਇੱਕ ਚੀਜ਼ ਹੋਰ ਦੱਸ ਦਣਾ, ਜਿਵੇਂ ਆਹ ਗੱਦੇ ਪਏ ਆ, ਇਹ ਪੱਚੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆਪਣੇ ਕੋਲੇ ਗੱਦੇ, ਸਿਰਫ ਪੱਚੀ ਸੌ ਰੁਪਏ ਤੋਂ।
ਹਾਂਜੀ। ਹੂੰ
ਪੱਚੀ ਸੌ ਤੋਂ ਲੈ ਕੇ ਜਿੰਨੇ ਮਰਜ਼ੀ ਆਪਾਂ ਲੈ ਸਕਦੇ ਆ, ਸਿਰਫ ਪੱਚੀ ਸੌ ਰੁਪਏ ਤੋਂ ਇੱਕ ਸਾਲ ਦੀ ਗਾਰੰਟੀ ਨਾਲ ਸਟਾਰਟ ਹੋ ਜਾਂਦੇ ਆ।
ਡਬਲ ਡਬਲ ਆ ਜਿਹੜਾ ਪੱਚੀ।
ਡਬਲ ਬੈੱਡ ਦਾ ਗੱਦਾ, ਡਬਲ ਬੈੱਡ ਦਾ ਗੱਦਾ ਪੱਚੀ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਹ ਸੀਗਾ, ਆਹ ਜਿਆਦੇ ਮਤਲਬ ਮਾਡਰਨ ਲੁੱਕ ਦੇ ਵਿੱਚ, ਸੋਹਣੀ ਲੁੱਕ 'ਚ ਬਣਿਆ ਹੋਇਆ ਇਹ।
ਸਰ, ਹਾਈ ਫਾਈ ਬੈੱਡ ਹੋ ਗਿਆ ਇਹ ਆਪਣਾ, ਮਤਲਬ ਆਪਾਂ ਮੇਨ ਕਹਿ ਦਿੰਦੇ ਆ ਨੈਟਾਂ ਤੇ, YouTube ਤੇ ਜਾਂ ਟੀਵੀਆਂ ਵਗੈਰਾ ਦੇ ਵਿੱਚ ਆਮ ਹੀ ਇਹ ਬੈੱਡ ਆਉਂਦੇ ਆ।
ਹੂੰ ਹੂੰ ਠੀਕ ਹੈ ਜੀ।
ਸੈਟੀ ਵਾਲਾ ਬੈੱਡ ਹੋ ਗਿਆ, ਇੱਥੋਂ ਵੀ ਖੁੱਲਦਾ ਹੀ ਸਟੋਰੇਜ ਆ ਗਈ। ਇਹ ਬੈੱਡ ਆਮ ਹੀ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਏ ਦੇ ਵਿਕਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਸਿਰਫ ਇਹਦਾ ਰੇਟ ਵੀਹ ਹਜ਼ਾਰ ਰੁਪਏ ਕੀਤਾ ਹੋਇਆ।
ਸਿਰਫ ਵੀਹ ਹਜ਼ਾਰ ਚ।
ਬਿਲਕੁਲ।
ਪਲੱਸ ਕੀ ਆ, ਆਹ ਦੇਖੋ ਯਾਰ, ਇਹ ਵੈਸੇ ਕੁਝ ਸਮਾਨ ਰੱਖਣ ਨੂੰ ਇੱਥੇ ਬੈੱਡ ਤੇ ਬਹਿ ਕੇ ਇੱਥੇ ਖਾਣਾ ਰੱਖ ਕੇ ਵੀ ਖਾ ਸਕਦਾ ਬੰਦਾ, ਹਨਾ?
ਬਿਲਕੁਲ ਸਰ, ਜਿਵੇਂ ਮਰਜ਼ੀ ਆਪਾਂ ਯੂਜ਼ ਕਰ ਸਕਦੇ ਆ ਇਹਨੂੰ।
ਹਾਂ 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 ਹਾਂ।
ਜਿਹੜੇ ਬੈੱਡ ਬਾਜ਼ਾਰ ਦੇ ਵਿੱਚ ਵੀਰੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਦੇ ਵਿਕਦੇ, ਆਪਾਂ ਇਹ ਬੈੱਡ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਲਾ ਰੱਖੇ ਆ।
ਇਹ ਪੰਦਰਾਂ ਹਜ਼ਾਰ ਦਾ ਯਾਰ?
ਬਿਲਕੁਲ ਸਰ, ਪੰਦਰਾਂ ਹਜ਼ਾਰ ਰੁਪਏ ਦਾ।
ਬਹੁਤ ਘੱਟ ਰੇਟ ਆ ਯਾਰ ਪੰਦਰਾਂ ਹਜ਼ਾਰ ਦਾ ਇਹਦਾ ਯਾਰ, ਤੀਹ ਤੀਹ ਹਜ਼ਾਰ ਮਤਲਬ ਪੱਚੀ ਹਜ਼ਾਰ, ਤੀਹ ਹਜ਼ਾਰ ਆਮ ਰੇਟ ਆ ਇਹਦਾ।
ਬਿਲਕੁਲ ਸਰ, ਆਮ ਰੇਟ ਹੀ ਹੈ ਪੱਚੀ ਪੱਚੀ ਤੀਹ ਤੀਹ ਦੇ, ਆਪਾਂ ਪੰਦਰਾਂ ਦਾ ਲਾਇਆ ਹੋਇਆ ਹੈ।
ਕਿਉਂਕਿ ਪਲੱਸ ਆ ਦੇਖੋ, ਸਾਈਡ ਟੇਬਲ ਵਗੈਰਾ ਵੀ ਸਾਰੇ ਆ ਜਾਂਦੇ ਨੇਗੇ ਤੇ ਬੈਕ ਬਹੁਤ ਸੋਹਣੀ ਬਣੀ ਹੋਈ ਆ, ਹਨਾ?
ਹਾਂਜੀ।
ਤੇ ਆਹ ਦੇਖੋ ਜੀ,
ਬਾਕੀ ਸਰ ਆਪਣੇ ਕੋਲੇ ਸੋਲਾਂ, ਪੰਦਰਾਂ, ਸਤਾਰਾਂ, ਅਠਾਰਾਂ ਹਜ਼ਾਰ ਦੀ ਰੇਂਜ ਚ ਕਾਫੀ ਵੈਰਾਈਟੀ ਮਿਲ ਜੇਗੀ।
ਇਹਦੀ ਜੀ ਇਹਦੀ ਜੀ ਇਹਦੀ
ਬਿਲਕੁਲ ਸਰ, ਉਹੀ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਕਾਫੀ ਵੈਰਾਈਟੀ ਪਈ ਹੈ ਆਪਣੇ ਕੋਲੇ।
ਠੀਕ ਹੈ ਜੀ। ਆ ਗਿਆ ਦੋਸਤੋ, ਵਧੀਆ ਲਾਈਟਾਂ ਲੂਟਾਂ ਲੱਗੀਆਂ, ਹਨਾ?
ਇਹ ਹਾਂਜੀ।
ਠੀਕ ਹੈ ਜੀ।
ਬਾਕੀ ਤੁਸੀਂ ਇਹ ਬੈੱਡਾਂ ਦੇ ਵਿੱਚ ਇੱਧਰ ਡਿਜ਼ਾਈਨ ਪਏ ਆ ਸਾਰੇ, ਕੋਈ ਵੀ ਦੇਖ ਸਕਦੇ ਹੋ ਡਿਜ਼ਾਈਨ, ਬਹੁਤ ਡਿਜ਼ਾਈਨਸ ਪਏ ਆ ਆਪਣੇ ਕੋਲ।
ਅੱਛਾ ਜੀ, ਇਹ ਇਹ- ਇਹਦਾ ਰੇਟ ਬੋਲ ਦਿਓ ਇਹਦਾ ਜੀ ਜਿਵੇਂ ਅਸੀਂ।
ਸਰ ਉਹੀ ਸੋਲਾਂ, ਸਤਾਰਾਂ, ਅਠਾਰਾਂ, ਪੰਦਰਾਂ ਤੋਂ ਲੈ ਕੇ ਮਤਲਬ ਸਤਾਰਾਂ, ਅਠਾਰਾਂ, ਵੀਹ ਹਜ਼ਾਰ ਰੁਪਏ ਦੀ ਰੇਂਜ 'ਚ ਜਿੰਨੇ ਮਰਜ਼ੀ ਵੈਰਾਈਟੀ ਲੈ ਲਓ।
ਠੀਕ ਹੈ ਜੀ। ਤੇ ਪਲੱਸ ਹੁਣ ਆਪਾਂ ਗੱਲ ਕਰਦੇ ਹਾਂ ਅਲਮਾਰੀਆਂ ਦੀ ਹਰੀਸ਼ ਜੀ, ਹਨਾ?
ਬਿਲਕੁਲ।
ਅਲਮਾਰੀਆਂ ਆਪਾਂ ਦਿਖਾ ਦਈਏ, ਆਜੋ। ਆਹ ਦੇਖੋ ਦੋਸਤੋ, ਸਭ ਤੋਂ ਪਹਿਲਾਂ ਆਹ ਦੇਖੋ ਜੀ, ਗੋਲਡਨ ਲੁੱਕ ਦੇ ਵਿੱਚ ਬਹੁਤ ਸੋਹਣੀ ਅਲਮਾਰੀ ਪਈ ਆ ਅਹ ਲੋਹੇ ਦੇ ਵਿੱਚ, ਹਨਾ?
ਬਿਲਕੁਲ ਸਰ।
ਠੀਕ ਹੈ ਜੀ। ਇਹ ਇਹ ਕਿੰਨੇ ਚ ਆਪਣੇ ਕੋਲੇ ਜੀ?
ਸਰ ਜਿਵੇਂ ਇਹ ਅਲਮਾਰੀ ਹੈ, ਬਾਜ਼ਾਰ ਦਾ ਰੇਟ ਦਾ ਇਹਨਾਂ ਦਾ ਤੇਰਾਂ ਤੇਰਾਂ ਚੌਦਾਂ ਚੌਦਾਂ ਹਜ਼ਾਰ ਰੁਪਇਆ ਹੁੰਦਾ ਹੈ।
ਹਾਂਜੀ,
ਪਰ ਆਪਾਂ ਇਹਨਾਂ ਦਾ ਇੱਥੇ ਰੇਟ ਕੀਤਾ ਹੋਇਆ ਸਿਰਫ ਸਾਢੇ ਅੱਠ ਹਜ਼ਾਰ ਰੁਪਏ ਦੀ ਅਲਮਾਰੀ।
ਸਾਢੇ ਅੱਠ ਹਜ਼ਾਰ।
ਬਿਲਕੁਲ। ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਆਪਣੇ ਕੋਲ ਲੋਹੇ ਦੀ ਵੈਰਾਈਟੀ, ਲੱਕੜ ਦੀ ਅਲਮਾਰੀ ਦੇ ਵਿੱਚ ਵੈਰਾਈਟੀ ਵਾਧੂ ਮਿਲ ਜੇਗੀ।
ਹਾਂ ਹੂੰ ਹੂੰ
ਅਲਮਾਰੀ ਦੀ ਸਟਾਰਟਿੰਗ ਸਿਰਫ ਸਾਢੇ ਸੱਤ ਹਜ਼ਾਰ ਰੁਪਏ ਤੋਂ ਹੋ ਜਾਂਦੀ ਹੈ।
ਠੀਕ ਹੈ ਜੀ।
ਜਿਵੇਂ ਆਹ ਅਲਮਾਰੀ ਤੁਹਾਨੂੰ ਸਿਰਫ ਸਾਢੇ ਅੱਠ ਹਜ਼ਾਰ ਰੁਪਏ ਦੀ ਦੱਸੀ ਹੈ।
ਠੀਕ ਹੈ ਜੀ। ਆਪਾਂ ਹਿਸਾਬ ਲਾਈਏ ਨਾ ਦਰਸ਼ਕੋ, ਆਹ ਦੇਖੋ ਲੋਕ ਲੱਗਿਆ ਕਿੰਨੇ, ਆਹ ਲੱਗਿਆ, ਸ਼ੀਸ਼ਾ ਲੱਗਿਆ ਤੇ ਪਲੱਸ ਲੇਬਰ ਪਈ ਆ, ਲੋਹਾ ਵੀ ਲੱਗਿਆਗਾ। ਸਾਢੇ ਅੱਠ ਹਜ਼ਾਰ ਦਾ ਮੈਂ ਕਹਿੰਦਾ ਜੇ ਬਣਵਾਉਣ ਲੱਗ ਜਾਓ ਲੇਬਰ ਪੈ ਜਾਂਦੀ ਹੈ ਇਕੱਲੀ ਪੰਜ ਹਜ਼ਾਰ ਰੁਪਿਆ।
ਬਿਲਕੁਲ ਬਿਲਕੁਲ ਸਰ, ਇਹੀ ਆਫਰਸ ਹੈ ਫਿਰ ਆਪਣੀਆਂ।
ਹਾਂ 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 ਹਾਂ
ਰੇਟ ਵੀ ਘੱਟ ਕੀਤੇ ਹੋਏ, ਚੀਜ਼ ਵੀ ਜੈਨੂਅਨ ਦੇਣੀ ਹੈ।
ਠੀਕ ਹੈ।
ਜਿਵੇਂ ਸਰ ਆਹ ਅਲਮਾਰੀ ਦੇਖੋ, ਸੱਤ ਚਾਰ ਦੀ ਅਲਮਾਰੀ ਆ ਗਈ, ਬੋਰਡ ਦੇ ਵਿੱਚ ਅਲਮਾਰੀ ਆ ਗਈ, ਡਰੈਸਿੰਗ ਟੇਬਲ ਵਾਲੀ ਅਲਮਾਰੀ ਹੋ ਗਈ ਹੈਵੀ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਹੂੰ
ਹੁਣ ਇਹਦਾ ਬਾਜ਼ਾਰ ਦੇ ਵਿੱਚ ਮਾਰਕੀਟ ਰੇਟ ਦੇਖੋਗੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਨਾਰਮਲ ਰੇਟ ਹੈ, ਪੂਰੀ ਹੈਵੀ ਦੇ ਵਿੱਚ ਬਣੀ ਹੋਊਗੀ।
ਹੂੰ
ਆਪਾਂ ਸਿਰਫ ਇਹਦਾ ਰੇਟ ਕੀਤਾ ਹੋਇਆ ਅੱਠ ਹਜ਼ਾਰ ਰੁਪਏ।
ਅੱਠ ਹਜ਼ਾਰ ਰੁਪਏ ਦਾ ਜੀ।
ਬਿਲਕੁਲ ਸਰ।
ਤੇ ਬਾਕੀ ਤੁਸੀਂ ਐ ਹਿਸਾਬ ਲਾ ਲਓ, ਕੁੰਡੇ ਕਬਜੇ ਆਹ ਚੀਜ਼ਾਂ ਲਾ ਲੂ ਕੇ ਜੇ ਹਿਸਾਬ ਲਾਈਏ ਨਾ, ਅੱਠ ਹਜ਼ਾਰ ਰੁਪਿਆ ਕੋਈ ਬਾਹਲਾ ਨਹੀਂ। ਤੇ ਬਾਕੀ ਅਹ, ਦੁਕਾਨਦਾਰ ਨੇ ਵੀ ਚਾਰ ਰੁਪਏ ਬਣਾਉਣੇ ਹੁੰਦੇ ਆ ਵਿੱਚੋਂ, ਹਨਾ?
ਬਿਲਕੁਲ ਸਰ।
ਠੀਕ ਹੈ ਜੀ। ਤੇ ਆਹ ਦੇਖੋ ਦੋਸਤੋ, ਆਹ ਜਿਵੇਂ ਆਹ ਅਲਮਾਰੀ ਹੈ ਜੀ।
ਸਰ ਇਹ ਵੱਡੀ ਅਲਮਾਰੀ ਹੋ ਗਈ, ਜਿਵੇਂ ਇਹ ਦਸ ਹਜ਼ਾਰ, ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ ਦੀ ਰੇਂਜ ਚ ਮਤਲਬ ਕਾਫੀ ਵੈਰਾਈਟੀ ਮਿਲ ਜੇਗੀ ਆਪਣੇ ਕੋਲੇ, ਅੱਠ ਹਜ਼ਾਰ ਤੋਂ ਸਟਾਰਟਿੰਗ ਹੋ ਗਈ।
ਹੂੰ ਠੀਕ ਹੈ ਜੀ। ਤੇ ਆਹ ਆ ਗਿਆ ਆਪਣੇ ਕੋਲੇ ਪ੍ਰੈਸ ਟੇਬਲ ਜੀ।
ਬਿਲਕੁਲ ਸਰ।
ਇਹ ਜੀ
ਸਰ ਜਿਵੇਂ ਇਹ ਪ੍ਰੈਸ ਟੇਬਲ ਹੋ ਗਏ, ਇਹ ਸਿਰਫ ਤਿੰਨ ਹਜ਼ਾਰ ਰੁਪਏ ਦਾ ਪ੍ਰੈਸ ਟੇਬਲ ਹੈ, ਜਿਹੜਾ ਬਾਜ਼ਾਰ 'ਚ ਪੰਜ ਪੰਜ ਛੇ ਛੇ ਹਜ਼ਾਰ ਦਾ ਨਾਰਮਲੀ ਵਿਕੀ ਜਾਂਦਾ ਹੈ।
ਸਿਰਫ ਤਿੰਨ ਹਜ਼ਾਰ ਦਾ ਜੀ।
ਸਿਰਫ ਤਿੰਨ ਹਜ਼ਾਰ ਰੁਪਏ ਦਾ ਕੀਤਾ ਹੋਇਆ।
ਠੀਕ ਹੈ ਜੀ। ਆਹ ਦੇਖੋ ਦੋਸਤੋ, ਆਹ ਲੋਹੇ 'ਚ ਪਈਆਂ ਸਾਰੀ ਵੈਰਾਈਟੀ, ਆਹ ਆਹ ਲੱਕੜ 'ਚ ਪਈ ਆ ਸਾਰੀ।
ਅਲੱਗ
ਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਸਫਿਆਂ ਦੀ।
ਸੋਫਿਆਂ ਦੀ ਸਰ, ਬਿਲਕੁਲ।
ਹਰੀਸ਼ ਜੀ, ਜਿਵੇਂ ਕਿਸੇ ਨੇ ਸਿੰਗਲ ਸਫਾ ਲੈਣਾ ਹਨਾ, ਸਿੰਗਲ ਆਪਣੇ ਕੋਲੇ ਆਹ ਦੇਖੋ ਇੱਥੋਂ ਆ ਗਿਆ ਸ਼ੁਰੂ, ਕਿੰਨੇ ਤੋਂ ਸ਼ੁਰੂ ਹੈ ਜੀ?
ਸਰ, ਆਪਣੇ ਕੋਲੇ ਪੰਜ ਸੀਟਰ ਸੋਫਾ ਸਿਰਫ ਅੱਠ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਣਾ।
ਠੀਕ ਹੈ ਜੀ।
ਅੱਠ ਹਜ਼ਾਰ ਰੁਪਏ ਤੋਂ ਲੈ ਕੇ ਅੱਠ ਹਜ਼ਾਰ, ਨੌਂ ਹਜ਼ਾਰ, ਦਸ ਹਜ਼ਾਰ, ਜਿੰਨੀ ਮਰਜ਼ੀ ਰੇਂਜ ਲੈ ਲਓ।
ਠੀਕ ਹੈ ਜੀ। ਆਹ ਦੇਖੋ ਦਰਸ਼ਕੋ, ਜਿਵੇਂ ਆਹ ਸੀ ਯਾਰ ਲੈਦਰ ਲੁੱਕ ਦੇ ਵਿੱਚ ਬਹੁਤ ਸੋਹਣੀ ਚੀਜ਼ ਹੈ, ਸਿੰਪਲ ਤੇ ਬਹੁਤੀ ਡਿਜ਼ਾਈਨਿੰਗ ਵੀ ਨਹੀਂ, ਸਿੰਪਲ ਸੋਬਰ ਚੀਜ਼ ਆ। ਇਹ ਕਿੰਨੇ ਚ ਆਪਣੇ ਕੋਲੇ?
ਸਰ, ਇਹ ਸਵੈਡ ਲੈਦਰ ਸੋਫਾ ਹੋ ਗਿਆ, ਹੈਵੀ ਦੇ ਵਿੱਚ ਸੋਫਾ ਹੋ ਗਿਆ ਪੰਜ ਸੀਟਰ, ਸਿਰਫ ਤੇ ਸਿਰਫ ਨੌਂ ਹਜ਼ਾਰ ਰੁਪਏ ਦਾ ਸੋਫਾ ਹੈ ਇਹ ਆਪਣਾ।
ਹੂੰ ਠੀਕ ਹੈ ਜੀ। ਤੇ ਇੱਕ ਇੱਧਰ ਵੀ ਆ ਆ ਵੀ ਦੱਸ ਦਿਓ, ਅੱਜ ਕੱਲ ਇਹਦਾ ਬਹੁਤ ਟ੍ਰੈਂਡ ਆ, ਜਿਵੇਂ ਕਿਸੇ ਨੇ ਆਹ ਚੀਜ਼ ਮਤਲਬ ਜਾਂ ਘਰੇ ਰੱਖਣ ਲਈ ਜਾਂ ਕਿਸੇ ਨੇ ਦਾਜ ਚ ਦੇਣ ਲਈ ਲੈਣੀ ਹੋਵੇ ਡਾਈਨਿੰਗ।
ਬਿਲਕੁਲ ਸਰ, ਇਹ ਡਾਈਨਿੰਗ ਟੇਬਲ ਆ ਗਿਆ ਆਪਣਾ, ਛੇ ਕੁਰਸੀਆਂ ਲਾ ਗਿਆ, ਪਿਓਰ ਟਾਲੀ ਦੇ ਵਿੱਚ ਡਾਈਨਿੰਗ ਟੇਬਲ ਹੋਊਗਾ ਇਹ, ਹੈਵੀ ਦੇ ਵਿੱਚ ਬਣਿਆ ਹੋਊਗਾ।
ਠੀਕ ਹੈ ਜੀ,
ਇਹਦਾ ਮਾਰਕੀਟ ਰੇਟ ਦੇਖੋਗੇ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਰੁਪਏ ਲੋਕ ਆਮ ਹੀ ਮੰਗਦੇ ਆ, ਪਰ ਆਪਾਂ ਇਹਦਾ ਆਫਰ ਲਾ ਕੇ ਸਿਰਫ ਪੱਚੀ ਹਜ਼ਾਰ ਰੁਪਏ ਰੇਟ ਕੀਤਾ ਹੋਇਆ ਹੈ।
ਠੀਕ ਹੈ ਜੀ। ਪੱਚੀ ਹਜ਼ਾਰ ਸਾਰਾ ਇਹ ਗਲਾਸ ਵਗੈਰਾ ਉੱਤੇ ਸਾਰਾ।
ਬਿਲਕੁਲ ਸਾਰਾ ਕੰਪਲੀਟ ਸੈੱਟ ਹੈ ਜੀ, ਇਹਦੇ ਵਿੱਚ ਆਈ ਨਹੀਂ ਮੈਂ ਗਲਾਸ ਦੇ ਅਲੱਗ ਰੁਪਏ ਲੈ ਲੂੰਗਾ, ਇਹਦੇ ਅਲੱਗ ਰੁਪਏ ਲੈ ਲੂੰ, ਸਾਰੀ ਚੀਜ਼ ਕੰਪਲੀਟ ਹੈ।
ਹਾਂ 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 ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਆ ਗਏ ਕਲਰ ਦੋਸਤੋ, ਜਿਵੇਂ ਆਹ ਚੀਜ਼ ਆ ਗਈ ਹੈ ਨਾ, ਆਹ ਆ ਗਈ ਮਤਲਬ ਡਾਰਕ ਕਲਰ ਦੇ ਵਿੱਚ ਆਹ ਆ ਗਿਆ।
ਬਿਲਕੁਲ
ਆਹ ਦੇਖੋ, ਆਹ ਬਹੁਤ ਸੋਹਣੀ ਚੀਜ਼ ਆ। ਇਹ ਕਿੰਨੇ ਚ ਆ ਜੀ ਹਰੀਸ਼?
ਸਰ, ਇਹ ਸੱਤ ਸੀਟਰ ਸੋਫਾ ਹੋ ਗਿਆ ਆਪਣਾ, ਨਾਲ ਇਹਦੇ ਤਿੰਨ ਬਾਈ ਤਿੰਨ ਦਾ ਟੇਬਲ ਹੋ ਗਿਆ, ਨਾਲ ਵਿੱਚ ਗਲਾਸ ਆਏਗਾ, ਨਾਲ ਦੋ ਚੇਅਰਸ ਆ ਗਏ।
ਹਾਂ ਹਾਂ
ਇਹਨਾਂ ਦਾ ਜਿਵੇਂ ਮਾਰਕੀਟ ਰੇਟ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ, ਪਰ ਆਪਾਂ ਇਹਨਾਂ ਦਾ ਰੇਟ ਕੀਤਾ ਹੋਇਆ ਸੋਲਾਂ ਹਜ਼ਾਰ ਰੁਪਏ ਦਾ ਸਿਰਫ।
ਠੀਕ ਹੈ ਜੀ, ਸੋਲਾਂ ਹਜ਼ਾਰ ਰੁਪਏ ਦਾ ਸਿਰਫ ਜੀ।
ਬਿਲਕੁਲ
ਤੇ ਹੁਣ ਦੋਸਤੋ ਤੁਹਾਨੂੰ ਦਿਖਾਉਣੇ ਆ ਥੋੜੀ ਲਗਜ਼ਰੀ ਲੁੱਕ ਦੇ ਵਿੱਚ। ਆਹ ਦੇਖੋ ਜੀ, ਬਹੁਤ ਪਿਆਰਾ ਕਲਰ ਹੈ। ਤੇ ਇਹ ਆਪਣੇ ਕੋਲੇ ਜੀ
ਸਰ, ਆ ਵੀ ਸਿਰਫ ਆਪਾਂ ਸੋਲਾਂ ਹਜ਼ਾਰ ਰੁਪਏ ਦਾ ਹੀ ਦੇ ਦਾਂਗੇ।
ਸਿਰਫ ਸੋਲਾਂ ਹਜ਼ਾਰ ਚ ਜੀ।
ਬਿਲਕੁਲ
ਠੀਕ ਹੈ ਜੀ। ਤੇ ਬਾਕੀ ਆਹ ਆ ਗਿਆ ਦੋਸਤੋ, ਆਹ ਗ੍ਰੀਨ ਕਲਰ ਦੇ ਵਿੱਚ। ਤੇ ਆਹ ਤਾਂ ਆਹ ਤਾਂ ਮੈਨੂੰ ਲੱਗਦਾ ਇਹ ਜਿਹੇ ਤਾਂ ਚਾਲੀ ਚਾਲੀ ਹਜ਼ਾਰ ਚ ਵਿਕਦੇ ਹਰੀਸ਼ ਯਾਰ। ਆਪਣੇ ਕੋਲੇ ਕੀ ਰੇਟ ਆ ਬਾਈ ਇਹ?
ਬਿਲਕੁਲ ਸਰ, ਇਹ ਲਗਜ਼ਰੀ ਸੋਫੇ ਆ ਗਏ ਸਰ, ਨੌਂ ਸੀਟਰ ਸੋਫੇ ਆ ਗਏ, ਕੁਸ਼ਨ ਵਾਲੇ ਸੋਫੇ ਆ ਗਏ, ਨਾਲ ਤਿੰਨ ਬਾਈ ਤਿੰਨ ਦਾ ਟੇਬਲ ਹੋ ਗਿਆ, ਮਿਰਰ ਹੋ ਗਿਆ, ਨਾਲ ਦੋ ਚੇਅਰਸ ਹੋ ਗਈਆਂ।
ਹਾਂ ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਦਾ ਮਾਰਕੀਟ ਰੇਟ ਨਾਰਮਲੀ ਚਾਲੀ ਚਾਲੀ ਹਜ਼ਾਰ ਰੁਪਏ ਦੇ ਵਿੱਚ ਚੱਲਦੇ ਆ, ਪਰ ਆਪਾਂ ਇਹਨਾਂ ਦਾ ਆਫਰ ਲਗਾ ਕੇ ਸਾਰੇ ਡਿਸਕਾਊਂਟ ਕੱਟ ਕੇ ਆਪਾਂ ਸਿਰਫ ਪੱਚੀ ਹਜ਼ਾਰ ਰੁਪਏ ਦਾ ਕੀਤਾ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਸਿਰਫ ਪੱਚੀ ਹਜ਼ਾਰ ਦਰਸ਼ਕੋ।
ਬਿਲਕੁਲ
ਸਕਰੀਨਸ਼ਾਟ ਲੈ ਕੇ ਤੇ ਭੇਜ ਦਿਓ ਹਰੀਸ਼ ਨੂੰ ਤੇ ਤੁਹਾਡੇ ਘਰੇ ਪਹੁੰਚ ਜੂਗਾ, ਡਿਲੀਵਰੀ ਫ੍ਰੀ ਹੈਗੀ। ਤੇ ਆਹ ਦੇਖੋ ਦੋਸਤੋ, ਆਹ ਚੀਜ਼ ਬਈ, ਆਹ ਚੀਜ਼ ਦੀ ਬਹੁਤ ਟ੍ਰੈਂਡ ਆ, ਜਿਵੇਂ ਕਾਰਨਰ ਕਿਸੇ ਨੇ ਕਾਰਨਰ ਚੀਜ਼ਾਂ ਦੇ ਕਾਰਨਰ ਤੇ ਆਹ ਆਹ ਚੀਜ਼ ਲੱਗੀ ਬਹੁਤ ਸੋਹਣੀ ਲੱਗਦੀ ਹੈ ਹਨਾ। ਇਹ ਆਪਣੇ ਕੋਲੇ ਬਾਈ?
ਸਰ, ਕੋਰਨਰ ਸੋਫੇ ਆਪਣੇ ਕੋਲੇ ਪੱਚੀ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੇ ਆ।
ਹੂੰ
ਜਿਵੇਂ ਵੱਡਾ ਸੈੱਟ ਹੋ ਗਿਆ, ਗਿਆਰਾਂ ਸੀਟਰ ਸੈੱਟ ਹੋ ਗਿਆ, ਨਾਲ ਡਿਵਾਈਡਰ ਹੋ ਗਿਆ, ਨਾਲ ਦੋ ਪਫੀਜ਼ ਹੋ ਗਿਆ, ਨਾਲ ਟੇਬਲ, ਵੱਡਾ ਸੈੱਟ ਹੋ ਗਿਆ, ਜਿਵੇਂ ਬੱਤੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ ਸਿਰਫ ਆਪਣੇ ਕੋਲੇ।
ਹੂੰ ਹੂੰ ਠੀਕ ਹੈ ਜੀ, ਸਿਰਫ ਬੱਤੀ ਹਜ਼ਾਰ ਰੁਪਏ ਦੇ ਵਿੱਚ ਵਿਦ ਡਿਲੀਵਰੀ।
ਬਿਲਕੁਲ
ਤੇ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਨੂੰ ਸਾਰੀ ਵੈਰਾਈਟੀ ਦਿਖਾਤੀ, ਐਦੂ ਘੱਟ ਰੇਟ ਤੁਹਾਨੂੰ ਕਿਤੇ ਨਹੀਂ ਮਿਲਣੇ। ਤੇ ਬਾਈ ਕੁਆਲਿਟੀ ਦਾ ਇੱਕ ਵਾਰੀ ਹੋਰ ਦੱਸ ਯਾਰ ਮੈਨੂੰ, ਡਾਊਟ ਇਹ ਆਉਂਦਾ ਹਰੇਕ ਦੇ ਮਨ 'ਚ ਵੀਡੀਓ ਦੇਖ ਕੇ ਵੀ ਸਸਤਾ ਦੇ ਰਿਹਾ, ਕੁਆਲਿਟੀ ਮਾੜੀ ਹੋਊਗੀ।
ਸਰ, ਕੁਆਲਿਟੀ ਦੀ ਆਪ ਸਰ ਕਿਉਂ ਹਰ ਇੱਕ ਬੰਦੇ ਨੂੰ ਇਹੀ ਹੁੰਦਾ, ਜੇ ਸਸਤਾ ਹੋਊਗਾ ਤਾਂ ਕੁਆਲਿਟੀ ਹਲਕੀ ਹੋਊਗੀ, ਪਰ ਆਪਣੀ ਆਪਦੀ ਮੈਨੂਫੈਕਚਰਿੰਗ ਕਰਕੇ, ਆਪਦੀ ਫੈਕਟਰੀ ਕਰਕੇ ਆਪਣੇ ਰੇਟ ਵੀ ਘੱਟ ਮਿਲਣਗੇ, ਕੁਆਲਿਟੀ ਵੀ ਜ਼ਿੰਮੇਵਾਰੀ ਵਾਲੀ ਹੋਊਗੀ, ਮਤਲਬ ਫੁੱਲ ਗਾਰੰਟੀ ਵਾਲੀ ਕੁਆਲਿਟੀ ਦੇਵਾਂਗੇ।
ਹੂੰ ਠੀਕ ਹੈ ਜੀ।
ਕੋਈ ਵੀ ਚੀਜ਼ ਦੀ ਦਿੱਕਤ ਨਹੀਂ ਆਏਗੀ ਆਪਣੀ।
ਠੀਕ। ਹਰੀਸ਼ ਜੀ, ਸ਼ੇਅਰ ਕਰਨ ਵਾਲਿਆਂ ਵਾਸਤੇ ਕੋਈ ਆਫਰ ਦੇ ਦਿਓ ਯਾਰ। ਸ਼ੇਅਰ ਕਰਨ ਵਾਲੇ ਆਪਣੀ ਬਹੁਤ ਹੈਲਪ, ਆਪਣੇ ਸ਼ੁਭ ਚਿੰਤਕ ਹੁੰਦੇ ਨੇ, ਉਹਨਾਂ ਨੂੰ ਕੋਈ ਆਫਰ ਦੇ ਦਿਓ।
ਸਰ, ਜਿਹੜੀ ਆਪਣੀ ਵੀਡੀਓ ਨੂੰ ਸ਼ੇਅਰ ਕਰੂਗਾ, ਉਹਨਾਂ ਦੇ ਵਿੱਚੋਂ ਪੰਜ ਬੰਦਿਆਂ ਨੂੰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ, ਪੰਜ ਬੰਦਿਆਂ ਨੂੰ ਆਹ ਮੰਦਿਰ ਗਿਫਟ ਕੀਤਾ ਜਾਊਗਾ।
ਠੀਕ ਹੈ ਜੀ। ਬਹੁਤ ਮਤਲਬ ਦੋਸਤੋ, ਘਰ 'ਚ ਕੰਮ ਆਉਣ ਵਾਲੀ ਚੀਜ਼ ਹੈ, ਆਸਥਾ ਵਾਲੀ ਚੀਜ਼ ਹੈ, ਪੂਜਾ ਪਾਠ 'ਚ ਕੰਮ ਆਉਣ ਵਾਲੀ ਚੀਜ਼ ਹੈ, ਚੰਗੀ ਚੀਜ਼ ਹੈ। ਵੀਡੀਓ ਨੂੰ ਸ਼ੇਅਰ ਕਰਿਓ, ਤੁਹਾਨੂੰ ਬਿਲਕੁਲ ਫ੍ਰੀ ਗਿਫਟ ਦਿੱਤਾ ਜਾਊਗਾ ਵੱਧ ਤੋਂ ਵੱਧ ਸ਼ੇਅਰ ਕਰਨ ਤੇ। ਧੰਨਵਾਦ ਜੀ।